ਸਣ ਅਸੀਂ ਆਪਦੀ ਗੱਲ ਲੈ ਕੇ ਆ ਰਹੇ ਹਾਂ ਤੇ ਡਰ ਕਿਸ ਗੱਲ ਦਾ ਸਰਕਾਰ ਨੂੰ ਐਡੀਡੀ ਬੈਰੀਕੇਡਿੰਗ ਕਰਨੀ ਸ਼ੁਰੂ ਕਰ ਲਈ ਇਹਦਾ ਮਤਲਬ ਕੀ ਲੋਕਤੰਤਰ ਅਗਰ ਲੋਕਤੰਤਰ ਹੈ ਤਾਂ ਸਾਨੂੰ ਆਪਦੀ ਸਰਕਾਰ ਤੱਕ ਆਪਦੀ ਰਾਜਧਾਨੀ ਤੱਕ ਜਾ ਕੇ ਗੱਲ ਰੱਖਣ ਦਾ ਮੌਕਾ ਵੀ ਨਹੀਂ ਮਿਲੇਗਾ ਤੇ ਤੁਸੀਂ ਸਰਕਾਰਾਂ ਤੇ ਜਾਣੇ ਹੋ ਉੱਥੇ ਕੋ ਨੁਕਸਾਨ ਹੋਇਆ ਤੁਹਾਡੀ ਪ੍ਰਾਪਰਟੀ ਡੈਚ ਕਰਕੇ ਪ੍ਰਾਪਰਟੀ ਵੇਚ ਕੇ ਅਸੀਂ ਤੁਹਾਡੀ ਮਤਲਬ ਪਰਭਾਈ ਕਰਾਵਾਂਗੇ ਨੋਟਿਸ ਦਿੱਤੇ ਜਾ ਰਹੇ ਨੇ ਕਹਾਂਣ ਸਾਡੀਆਂ ਬੀਬੀਆਂ ਜਿਹੜੀਆਂ ਹਰਿਆਣੇ ਚ ਬੈਠੀਆਂ ਨੇ ਉਹ ਸਾਡੇ ਪੂਰੇ ਦੇਸ਼ ਦੀਆਂ ਨੋਹਾ ਦੋਸ਼ ਦੇਸ਼ ਦੀਆਂ ਧੀਆਂ ਨੇ ਜਿਨ੍ਹਾਂ ਨੂੰ ਜਾ ਕੇ ਤੁਹਾਡੀ ਪੁਲਿਸ ਧਮਕਾ ਰਹੀ ਹੈ ਪਤਾ ਨਹੀਂ ਕਿੰਨੀ ਕਿੰਨੀ ਬਦਸਲੂਕੀ ਕੀਤੀ ਜਾ ਰਹੀ ਹੈ ਉਹਨਾਂ ਦਾ نیٹ ਬੰਦ ਕਰਨ ਦਾ ਪ੍ਰੋਗਰਾਮ ਬਣਾ ਲਿਆ ਕਿ نیٹ ਬੰਦ ਕਰ ਦਿਓ ਇਹ ਜਿਹੜਾ ਤੁਸੀਂ ਨੈਟ ਬੰਦ ਕਰੋਗੇ ਤੁਹਾਡੇ ਕੋਲ ਰਾਈਟ ਹੈ ਨੈਟ ਬੰਦ ਕਰਨ ਦਾ ਲੋਕਾਂ ਨੂੰ ਤੁਸੀਂ ਸਬਦਾ ਦਿੱਤੀ ਹੈ ਨੈਟ ਦੀ ਰੱਦਸ਼ਤਪ ਕਰਕੇ ਅੱਜ ਲੋਕਾਂ ਨੂੰ ਕੁੱਟਣ ਦੇ ਲਈ ਲੋਕਾਂ ਨੂੰ ਤੇ ਕਾਬੂ ਪਾਉਣ ਦੇ ਲਈ ਔਰ ਆਪ ਆਪਣੀਆਂ ਨਕਾਮੀਆਂ ਨੂੰ ਛਪਾਉਣ ਲਈ ਨੈਟ ਬੰਦ ਕਰਕੇ ਬੈਠੀ ਸਰਕਾਰ ਦੋਸਤੋ वाहे जी का खालसा वाहगुरु जी की फतेह सजनों एक पास लगातार गलबात दौर शुरू कर रही है और कह रही है कि गलबात दरवाजा खोल के रखो गलबात चलती रहे और किसान बिल्कुल पॉजिटिव ने अंदोलनकारी बिल्कुल पॉजिटिव ने कि अलबात लिये तैयार गलबात करते रहेंगे ਔਰ ਕਦੇ ਵੀ ਕਿਸਾਨ ਗੱਲਬਾਤ ਤੋਂ ਨਾ ਭੱਜਿਆ ਨਾ ਭੱਜੇਗਾ। ਪਰੰਤੂ ਸਮਝ ਨਹੀਂ ਆ ਰਹੀ ਬੜੇ ਸਿੱਤਮ ਦੀ ਗੱਲ ਹੈ ਬੜੀ ਹੈਰਾਨੀ ਦੀ ਗੱਲ ਹੈ। ਇਹ ਜ਼ਿੰਦਗੀ 'ਚ ਕਦੇ ਨਹੀਂ ਹੋਇਆ ਕਿ ਇੱਕ ਪਾਸੇ ਗੱਲਬਾਤ ਦਾ ਦੌਰ ਚੱਲਦਾ ਹੋਵੇ ਤੇ ਦੂਜੇ ਪਾਸੇ ਸਰਕਾਰ ਦਹਿਸ਼ਤ ਫਿਲਾ ਰਹੀ ਹੋਵੇ। ਹਰਿਆਣੇ ਦੇ ਅੰਦਰ ਕੱਟੜ ਸਰਕਾਰ ਜੋ ਕੁਝ ਕਰ ਰਹੀ ਹੈ ਇਸ ਵੇਲੇ ਲੋਕਾਂ ਦੇ ਨਾਲ ਇਹ ਬੜਾ ਮੰਦ ਭਾਗਾ ਤੇ ਨਿੰਦਣਯੋਗ ਹੈ। ਦੇਖੋ ਅੰਦੋਲਨ ਹੁੰਦੇ ਰਹੇ ਨੇ ਅਸੀਂ ਲੋਕਤੰਤਰਿਕ ਦੇਸ਼ ਦੇ ਵਿੱਚ ਵਸਦੇ ਆ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਰੋਜ਼ ਹੋਕਾ ਦਿੰਦੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਅਗਰ ਲੋਕਤੰਤਰ بڑا ਹੈ ਤਾਂ ਫਿਰ ਜੋ ਲੋਕ ਆਪਣੀ ਗੱਲ ਕਹਿਣ ਆ ਰਹੇ ਨੇ ਪਹਿਲਾਂ ਦੇ ਇਹਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਕਹਿਣ ਕੀ ਆ ਰਹੇ ਆ ਸਾਡੀਆਂ ਮੰਗਾਂ ਨਹੀਂ ਮਾਨਯੋਗ ਪ੍ਰਧਾਨ ਮੰਤਰੀ ਜੀ ਸਾਡੀਆਂ ਮੰਗਾਂ ਨਹੀਂ ਹੈ ਇਹ ਤੁਹਾਡੀਆਂ ਸਹੁੰਆਂ ਕਿਤੀਆਂ ਹੋਈਆਂ ਕਮਿਟਮੈਂਟਸ ਨੇ ਵਾਅਦੇ ਨੇ ਤੁਸੀਂ ਕੀ ਅੰਦੋਲਨ ਦੇ ਦੌਰਾਨ ਵਾਅਦਾ ਨਹੀਂ ਕੀਤਾ ਸਾਡੇ ਨਾਲ ਕੇਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ ਵਾਅਦਾ ਨਹੀਂ ਕੀਤਾ ਤੁਸੀਂ ਸਾਡੇ ਨਾਲ ਕਿ ਬਿਜਲੀ ਸੋਧ ਬਿੱਲ ਨਹੀਂ ਲੈ ਕੇ ਆਵਾਂਗੇ ਕੀ ਵਾਅਦਾ ਨਹੀਂ ਕੀਤਾ ਸਰਕਾਰ ਨੇ ਕਿ ਸਾਰੇ ਕੇਸ ਵਾਪਸ ਲਵਾਂਗੇ ਕੀ ਵਾਅਦਾ ਨਹੀਂ ਕੀਤਾ ਸਰਕਾਰ ਨੇ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੰਪਨਸੇਟ ਕਰਾਂਗੇ ਨੌਕਰੀਆਂ ਦੇਵਾਂਗੇ ਕੀ ਇਹ ਵਾਅਦਾ ਨਹੀਂ ਕੀਤਾ ਕਿ ਲਖੀਨਪੁਰ ਦੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਦੇਵਾਂਗੇ ਔਰ ਜਿਹੜੇ ਸ਼ਹੀਦ ਹੋ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਔਰ ਇਹ ਤੋਂ ਵੀ ਕਹਾ ਕੀ 2018 ਦੇ ਵਿੱਚ ਐਸੇ ਸਰਕਾਰ ਨੇ ਲਿਖਤ ਦੇ ਵਿੱਚ ਵਾਦਾ ਨਹੀਂ ਕੀਤਾ ਸਾਡੇ ਨਾਲ ਕਿ ਤੁਹਾਨੂੰ ਅਸੀਂ 3 ਮਹੀਨਿਆਂ ਦੇ ਵਿੱਚ ਡਾਕਟਰ ਸੁਮੀਨਾਥ ਦੀ ਰਿਪੋਰਟ ਦੇਵਾਂਗੇ ਇਦੋਂ ਵੀ ਅੱਗੇ ਜਿਹੜੀ ਅਸੀਂ ਕਮੇਟੀ ਦੀ ਜਿਹੜੀ ਅਸੀਂ ਗੱਲ ਕਰ ਰਹੇ ਐ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਇਹੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜਿਸ ਵੇਲੇ ਜਿਸ ਸਮੇਂ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਦੂਸਰੇ ਪਾਸੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਜੀ ਉਸ ਬਾਰੇ ਦੀ ਰਿਪੋਰਟ ਪਈ ਆ ਤੁਹਾਡੀ ਤੁਹਾਡੇ ਹੀ ਹੱਥਾਂ ਦੀ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਦੇਵਾ ਸਰਕਾਰ ਹੁਣ ਜੇ ਤੁਹਾਡੇ ਹੀ ਹੱਥਾਂ ਦੀ ਰਿਪੋਰਟ ਹੈ ਤੇ ਤੁਹਾਡੀ ਅਜ ਸਰਕਾਰ ਹੈ ਤੁਸੀਂ ਅਜ ਮਾਲਕ ਹੋ ਕਿਉਂ ਨਹੀਂ ਲਾਗੂ ਹੋ ਰਹੀ ਜੀ ਇਹ ਸੋ ਇਹ ਗੱਲਾਂ ਜਿਹੜੀਆਂ ਤੁਸੀਂ ਅਸੀਂ ਮੰਗ ਰਹੇ ਆ ਜਿਹੜੀਆਂ ਅਸੀਂ ਕਹਿ ਰਹੇ ਆ ਤੁਹਾਡੀ ਕਮਿਟਮੈਂਟ ਹੈ ਸਾਡੇ ਨਾਲ ਤੁਸੀਂ ਕਮਿਟਮੈਂਟ ਕੀਤੀ ਲਬਕ-ਵਕਾ ਦਲਸ਼ਾਹ ਤੇ ਜਾ ਕੇ ਮੁਜਾਰਾ ਤੇ ਜਾ ਕੇ ਕਿ ਕਿਸਾਨਾਂ ਦਾ ਸੰਪੂਰਨ ਕਰਜ਼ਾ ਮੁਕਤ ਕਰਾਂਗੇ ਲੇਕਿਨ ਫਿਰ ਵੀ ਅੱਜ ਜੋ ਗੱਲਾਂ ਕਿਸਾਨਾਂ ਦੇ ਵਕਤ ਵਕਤ ਮੰਗ ਪੱਤਰਾਂ ਦੇ ਰਾਹੀਂ ਤੁਹਾਨੂੰ ਯਾਦ ਕਰਾਈਆਂ ਨਹੀਂ ਸੁਣੀਆਂ ਤੁਸੀਂ ਅੱਜ ਮਜਬੂਰੀ ਵਸ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਕਰਨਾ ਪੈ ਰਿਹਾ ਕਿਉਂ ਕਿ ਕੋਈ ਭਾਈ ਸਰਕਾਰ ਜਾਣ ਵਾਲੀ ਹੈ ਕਿਤੇ ਇਹ ਨਾ ਹੋਵੇ ਕਿ ਸਾਡੀ ਜਿਹੜੀ ਮੰਗ ਹੀ ਰੁੱਲ ਜਾਂਦੀ ਹੋਵੇ ਪਰ ਫਿਰ ਵੀ ਇਹਨਾਂ ਹਾਲਾਤਾਂ 'ਚ ਅਸੀਂ ਆਪਦੀ ਗੱਲ ਲੈ ਕੇ ਆ ਰਹੇ ਹਾਂ ਤੇ ਡਰ ਕਿਸ ਗੱਲ ਦਾ ਸਰਕਾਰ ਨੂੰ ਐਡੀਟੀ ਬੈਰੀਕੇਡਿੰਗ ਕਰਨੀ ਸ਼ੁਰੂ ਕਰ ਲਈ ਇਹਦਾ ਮਤਲਬ ਕੀ ਲੋਕਤੰਤਰ ਹੈ ਅਗਰ ਲੋਕਤੰਤਰ ਹ ਤਾਂ ਸਾਨੂੰ ਆਪਣੀ ਸਰਕਾਰ ਤੱਕ ਆਪਣੀ ਰਾਜਧਾਨੀ ਤੱਕ ਜਾ ਕੇ ਗੱਲ ਰੱਖਣ ਦਾ ਮੌਕਾ ਵੀ ਨਹੀਂ ਮਿਲੇਗਾ ਇਹ ਕਿਹੜਾ ਲੋਕਤੰਤਰ ਹੈ ਜੀ ਇਹ ਸੋ ਇੱਕ ਪਾਸੇ ਗੱਲਬਾਤ ਦਾ ਦੌਰ ਚੱਲ ਰਿਹਾ ਹੈ ਦੂਜੇ ਪਾਸੇ ਤੁਸੀਂ ਲੋਕਾਂ ਦੇ ਦਹਿਸ਼ਤੇ ਫਿਲਾ ਰਹੇ ਹੋ ਕਿ ਜੇ ਤੁਸੀਂ ਸਰਕਾਂ ਤੇ ਜਾਂਦੇ ਹੋ ਉੱਥੇ ਕੋਈ ਨੁਕਸਾਨ ਹੋਇਆ ਤੁਹਾਡੀ ਪ੍ਰਾਪਰਟੀ ਡੈਜ ਕਰਕੇ ਪ੍ਰਾਪਰਟੀ ਵੇਚ ਕੇ ਅਸੀਂ ਤੁਹਾਡੀ ਮਤਲਬ ਪਰਪਾਈ ਕਰਾਵਾਂਗੇ ਨੋਟਿਸ ਦਿੱਤੇ ਜਾ ਰਹੇ ਨੇ ਘਰਾਂ ਵਿੱਚ ਸਾਡੀਆਂ ਬੀਬੀਆਂ ਜਿਹੜੀਆਂ ਹਰਿਆਣੇ ਚ ਬੈਠੀਆਂ ਨੇ ਉਹ ਸਭੇ ਪੂਰੇ ਦੇਸ਼ ਦੀਆਂ ਨੋਹਾ ਦੋਸ਼ ਦੇ ਗੱਤਿਆਂ ਨੇ ਜਿਨ੍ਹਾਂ ਨੂੰ ਜਾ ਕੇ ਤੁਹਾਡੀ ਪੁਲਿਸ ਧਮਕਾ ਰਹੀ ਹੈ ਪਤਾ ਨਹੀਂ ਕਿੰਨੀ ਕਿੰਨੀ ਵਾਰਸ ਰੁਕੀ ਕੀਤੀ ਜਾ ਰਹੀ ਹੈ ਉਹਨਾਂ ਦਾ ਇਹ ਕਿਹੜਾ ਤਰੀਕਾ ਹੋ ਗਿਆ ਜੀ ਅੱਜ ਨੈਟ ਬੰਦ ਕਰਨ ਦਾ ਪ੍ਰੋਗਰਾਮ ਬਣਾ ਲਿਆ ਕਿ ਨੈਟ ਬੰਦ ਕਰ ਦਿਓ ਇਹ ਜਿਹੜਾ ਤੁਸੀਂ ਨੈਟ ਬੰਦ ਕਰੋਗੇ ਤੁਹਾਡੇ ਕੋਲ ਰਾਈਟ ਹੈ ਨੈਟ ਬੰਦ ਕਰਨ ਦਾ ਲੋਕਾਂ ਨੂੰ ਤੁਸੀਂ ਸਬਦਾ ਦਿੱਤੀ ਹੈ ਨੈਟ ਦੀ ਜਦ ਤੁਸੀਂ ਧਮਕ ਕਰਕੇ ਅੱਜ ਲੋਕਾਂ ਨੂੰ ਕੁੱਟਣ ਦੇ ਲਈ ਲੋਕਾਂ ਨੂੰ ਤੇ ਕਾਬੂ ਪਾਉਣ ਦੇ ਲਈ ਔਰ ਆਪ ਦੀਆਂ ਨਕਾਮੀਆਂ ਨੂੰ ਛਪਾਉਣ ਲਈ ਨਟ ਬੰਦ ਕਰਕੇ ਬੈ ਗਈ ਸਰਕਾਰ ਇਹ ਬਹੁਤ ਗਲਤ ਫੈਸਲਾ ਤੁਹਾਡਾ ਬਹੁਤ ਗਲਤ ਚੱਲ ਰਹੀ ਹੈ ਸਰਕਾਰ ਮੈਂ ਭਾਰਤ ਸਰਕਾਰ ਦੇ ਉਹਨਾਂ ਮੰਤਰੀਆਂ ਨੂੰ ਨਵੇਦਨ ਕਰਨਾ ਚਾਹੁੰਦਾ ਮੇਰੀ ਬੇਨਤੀ ਆ ਕਿ ਗੱਲਬਾਤ ਨਹੀਂ ਸਾਨੂੰ ਤੁਸੀਂ ਕਹਿ ਰਹੇ ਹੋ ਕਿ ਅਸੀਂ ਗੱਲਬਾਤ ਨਹੀਂ ਕਰਨੀ ਆ ਉਹਨੂੰ ਕਿਹੜਾ ਗੱਲਬਾਤ ਨਹੀਂ ਆਉਣਾ ਫਿਰ ਪਹਿਲਾਂ ਇਹਨੂੰ ਹਰਿਆਣੇ ਦੇ ਹਾਲਾਤ ਤਾਂ ਸੁਧਾਰੋ ਕਰ ਲਓ ਤੁਸੀਂ ਬੈਰੀਕੇਡਿੰਗ ਕਰ ਰਹੀ ਜੇ ਤੁਹਾਨੂੰ ਤੁਹਾਡੇ ਤੁਹਾਡੇ ਕੋਲੋਂ ਕਿਸਾਨਾਂ ਦੀਆਂ ਗੱਲਾਂ ਦਾ ਸਾਹਮਣਾ ਨਹੀਂ ਹੁੰਦਾ ਬੈਰੀਕੇਡਿੰਗ ਕਰ ਲਓ ਪਰ ਉਹਨਾਂ ਪਰਿਵਾਰਾਂ ਨੂੰ ਪਰੇਸ਼ਾਨ ਕਰਨਾ ਉਹਨਾਂ ਦਾ ਨੈਟ ਬੰਦ ਕਰਨਾ ਕਿਧਰਲੀ ਜ਼ਾਗਰਦਾਰੀ ਹੈ ਇਹ ਸਰਕਾਰ ਤਰੰਤ ਬੰਦ ਕਰੇ ਨਹੀਂ ਤਾਂ ਸਰਕਾਰ ਇਹਦਾ ਮਤਲਬ ਇਹ ਸਮਝਿਆ ਜਾਏਗਾ ਕਿ ਕਿਸਾਨਾਂ ਨੂੰ ਉਕਸਾ ਕੇ ਕਿਸਾਨਾਂ ਨੂੰ ਗੁੱਸਾ ਧੜਾ ਕੇ ਸਰਕਾਰ ਖੁਦ ਗੱਲਬਾਤ ਤੋਂ ਪਤਨਾ ਚਾਹੁੰਦੀ ਆ ਇਹ ਤੋਂ ਸਪਸ਼ਟ ਹੁੰਦਾ ਸੋ ਜੇਕਰ ਹਾਲਾਤ ਅਜਿਹੇ ਬਣਦੇ ਨੇ ਤਾਂ ਫਿਰ ਉਹਨਾਂ ਹਾਲਾਤਾਂ ਦੀ ਅਗਰ ਕੱਲ ਨੂੰ ਕਿਸੇ ਤਰ੍ਹਾਂ ਦੇ ਹਾਲਾਤ ਖਰਾਬ ਹੁੰਦੇ ਆ ਤਾਂ ਉਹਨਾਂ ਹਾਲਾਤਾਂ ਦੀ ਜ਼ਿੰਮੇਵਾਰ ਖੱਟਰ ਸਰਕਾਰ ਹੋਏਗੀ ਇਸ ਗੱਲ ਨੂੰ ਸਮਝ ਲੈ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਅਰ ਮੈਂ ਉਹ ਮੰਤਰੀ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਕੰਟਰੋਲ ਕਰੋ ਤੁਸੀਂ ਜੇਕਰ ਇਹਦੇ ਕੰਟਰੋਲ ਨਹੀਂ ਕਰੋਗੇ ਤਾਂ ਇਸ ਮਸਲੇ ਨੂੰ ਕਿਵੇਂ ਹੱਲ ਕਰਾਂਗੇ ਆਪਾਂ ਸੋ ਦੁਬਾਰਾ ਫਿਰ ਮੇਰੀ ਬੇਨਤੀ ਹੈ ਕਿ ਇਹ ਸਰਵ ਵਰਤਾਰਾ ਬੰਦ ਕਰੇ ਸਰਕਾਰ ਤਾਹੀਂ ਜਾ ਕੇ ਗੱਲਬਾਤ ਸੁਖਾਵਾਂ ਮਹੌਲ ਚ ਹੋ ਸਕਦੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ